ਦੋਸਤੋ, ਜਿੱਥੇ ਸਾਡੇ ਪੰਜਾਬ ਦੇ ਲੋਕ, ਪੰਜਾਬ ਦੀ ਨੌਜਵਾਨੀ ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਵਸ ਰਹੀ ਹੈ ਅਤੇ ਕੁਝ ਰਹਿੰਦੇ ਜੋ ਪੰਜਾਬ 'ਚ ਨੇ ਉਹ ਨਸ਼ਾ ਕਰਕੇ ਨਸ਼ੇ ਦੇ ਵਿੱਚ ਬਰਬਾਦ ਹੁੰਦੇ ਜਾ ਰਹੇ ਨੇ ਤੇ ਕੇਸ ਕਤਲ ਕਰਵਾ ਕੇ ਗੁਰਸਿੱਖੀ ਜੀਵਨ ਨਾਲੋਂ ਟੁੱਟਦੇ ਜਾ ਰਹੇ ਨੇ, ਤਾਂ ਉੱਥੇ ਹੀ ਇਹ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪ੍ਰਵਾਸੀ ਜੋ ਕਿ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਿਆ ਹੋਇਆ ਹੈ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਕਿ ਖੇਤਾਂ ਦੇ ਵਿੱਚ ਪੱਠੇ ਵੱਢ ਰਿਹਾ ਹੈ, ਜਿਸ ਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇਸ ਪ੍ਰਵਾਸੀ Singh ਦੇ ਵੱਲੋਂ ਪੰਜਾਬੀਆਂ ਨੂੰ ਕੀ ਸੁਨੇਹਾ ਦਿੱਤਾ ਗਿਆ ਹੈ, ਆਓ ਇਸ ਵੀਡੀਓ ਦੇ ਵਿੱਚ ਸੁਣਦੇ ਹਾਂ। ਤਾਂ ਸੁਣਨ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ ਜੀ।
ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਸੱਚ ਕੇ ਕਮਾਈ ਕਰੀਏ, ਪਾਪ ਦਾ ਨਾ ਕਰੀਏ। ਸੱਚ ਕੇ ਕਮਾਈ ਕਰੀਏ, ਚੋਰੀਆਂ ਠੱਗੀਆਂ ਛੱਡੀਏ। ਗੁਰੂ ਵਾਲਾ ਬਣੀਏ ਵੀਰ ਜੀ, ਦਾੜ੍ਹੀ ਬਾਲ ਰੱਖੀਏ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਦੇਖੋ ਵੀਰ ਜੀ, ਗੁਰੂ ਵਾਲਾ ਬਨੋ, ਦਾੜ੍ਹੀ ਬਾਲ ਰੱਖੋ, ਪਾਪ ਚੋਰੀ ਨਾ ਕਰੋ, ਸੱਚ ਕੇ ਕਮਾਈ ਕਰੋ, ਕਿਰਤ ਕਰੋ। ਦੇਖੋ, आजकल महंगाई बहुत है, बच्चे भी पढ़ाना, दवैया बीरो भी करना। देखो, आज मैं बीमार हो गया, ਕਿੰਨੀ ਔਖਾ ਹੈ। मैं सोच रहा कि ਬੱਚੇ ਨੂੰ ਵੀ ਪੈਸਾ ਭੇਜਣਾ, ਹੋਲੀ ਆ ਰਹੇ ਹੈ। तो ਅੱਜ ਰੰਤੀਨ ਮਾਨ ਨੂੰ ਵੀ ਸਮਝਾਉਣਾ, ਰੱਬ ਨੂੰ ਵੀ ਗਾਲਾਂ ਕੱਢਦਾ ਤੂੰ, ਬਸ ਬਸ ਕਰ ਗੁਰੂ।
ਬਾਕੀ ਦੋਸਤੋ, ਹੁਣ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਨੂੰ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।